ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai channel, ਬਹੁਤ ਬਹੁਤ ਸਵਾਗਤ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਰਦਾਰ ਬਿਕਰਮਜੀਤ ਸਿੰਘ Majithia, ਜਿਨ੍ਹਾਂ ਨੂੰ ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਹੋਇਆ ਹੈ। ਲਗਾਤਾਰ ਉਹਨਾਂ ਦੀ ਜਿਹੜੇ ਵੱਖ-ਵੱਖ ਥਾਵਾਂ ਦੇ ਉੱਪਰ ਸਰਚ ਕੀਤੇ ਜਾ ਰਹੇ ਨੇ। Majithia ਨੂੰ ਨਾਲ ਲੈ ਕੇ ਵੱਖ-ਵੱਖ ਥਾਵਾਂ ਤੇ ਜੋ ਛਾਪੇ ਮਾਰੇ ਜਾ ਰਹੇ ਨੇ, ਜਿਸ ਤੋਂ ਬਾਅਦ ਜੋ ਬਿਕਰਮਜੀਤ ਸਿੰਘ Majithia, ਜਿਨ੍ਹਾਂ ਦੇ ਉੱਪਰ ਨਸ਼ਾ ਤਸਕਰੀ ਦੀ ਵੱਡੇ ਇਲਜ਼ਾਮ ਲੱਗੇ ਹੋਏ ਨੇ, ਬੀਬੀ ਜੰਗੀਰ ਕੋਰ, ਜਿਨ੍ਹਾਂ ਨੇ ਇੱਕ ਨਿੱਜੀ ਚੈਨਲ ਦੇ ਉੱਪਰ ਇੰਟਰਵਿਊ ਦੇ ਦੌਰਾਨ ਦੱਸਿਆ ਕਿ Majithia ਦੇ ਉੱਪਰ ਇਹ ਇਲਜ਼ਾਮ ਕਿਵੇਂ ਲੱਗੇ ਤੇ ਕਿਉਂ ਲੱਗੇ ਨੇ। Majithia ਖੁਦ ਨਸ਼ਾ ਸਪਲੇਅਰ ਨਹੀਂ ਸੀ, ਨਸ਼ਾ ਨਹੀਂ ਵੇਚਦਾ ਸੀ, ਪਰ ਉਹ ਨਸ਼ੇ ਦੇ ਨਾਲ ਉਹਨਾਂ ਦਾ ਨਾਮ ਕਿਵੇਂ ਜੁੜਿਆ, ਇਸ ਦੇ ਬਾਰੇ ਬਹੁਤ ਵੱਡਾ ਖੁਲਾਸਾ ਕੀਤਾ ਬੀਬੀ ਜੰਗੀਰ ਕੋਰ ਨੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਤੇ ਲਾਈਕ ਕਰ ਦਿਆ ਕਰੋ, ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ। ਬੀਬੀ ਜੰਗੀਰ ਕੋਰ ਵੱਲੋਂ ਇੱਕ ਨਿੱਜੀ ਚੈਨਲ ਦੇ ਉੱਪਰ ਇੰਟਰਵਿਊ ਦੇ ਦੌਰਾਨ ਜਿਹੜੇ ਖੁਲਾਸੇ ਕੀਤੇ ਨੇ, ਜਿਵੇਂ ਹੀ 2007 ਦੇ ਵਿੱਚ ਅਕਾਲੀ ਭਾਜਪਾ ਸਰਕਾਰ ਬਣੀ, ਬਿਕਰਮਜੀਤ ਸਿੰਘ Majithia 2007 ਦੇ ਵਿੱਚ ਜੋ ਉਹਨਾਂ ਨੇ ਐਮਐਲਏ ਦੀ ਪਹਿਲੀ ਵਾਰ ਚੋਣ ਲੜੀ ਔਰ ਮਜੀਠਾ ਹਲਕੇ ਤੋਂ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। ਉਸ ਵਕਤ ਉਹਨਾਂ ਨੂੰ ਐਨਆਰਆਈ ਮਿਨਿਸਟਰ ਬਣਾਇਆ ਗਿਆ। ਸਿਰਫ 2 ਸਾਲ ਉਹ ਮਿਨਿਸਟਰ ਰਹੇ। 2 ਸਾਲ ਤੋਂ ਬਾਅਦ ਉਹਨਾਂ ਦਾ ਜੋ ਅਹੁਦਾ ਵਾਪਸ ਲੈ ਲਿਆ ਗਿਆ। ਬਿਕਰਮਜੀਤ ਸਿੰਘ Majithia ਨੇ ਐਸੀ ਛਾਪ ਛੱਡੀ ਆਪਣੇ ਹਲਕੇ ਦੇ ਵਿੱਚ ਕਿ ਲੋਕ Majithia ਦੇ ਨਾਮ ਨੂੰ ਬਹੁਤ ਵੱਡਾ ਸਮਝਣ ਲੱਗੇ। ਜੋ ਬਾਕੀ ਮਾਝੇ ਦੇ ਲੀਡਰ ਸੀ, ਉਹਨਾਂ ਨੂੰ ਲੋਕਾਂ ਨੇ ਜਿਹੜਾ ਕਿ ਨਕਾਰ ਦਿੱਤਾ। ਮਜੀਠਾ ਹਲਕੇ ਦੇ ਲੋਕਾਂ ਨੇ ਤਾਂ Majithia ਕੋਲੋਂ ਕੰਮ ਲੈਣੇ ਸੀ, ਲੇਕਿਨ ਨਾਲ ਲੱਗਦੇ ਹਲਕੇ, ਜਿਹੜਾ ਮਾਝੇ ਦੇ ਨਾਲ ਆਸੇ-ਪਾਸੇ ਹਲਕੇ ਸੀ, ਉਹ ਸਾਰੇ ਹੀ ਮਜੀਠਾ ਦੇ ਪੁਸ਼ਤ ਪਨਾਹੀ ਕਰਨ ਲੱਗੇ। ਹੁਣ ਉਸ ਤੋਂ ਬਹੁਤ ਸਾਰੇ ਲੀਡਰ ਜਿਹੜੇ ਸੀ ਮਜੀਠਾ ਤੋਂ ਨਾਰਾਜ਼ ਹੋਏ। ਅਕਾਲੀ ਦਲ ਦੇ ਵਿੱਚ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਉਹਨਾਂ ਦੇ ਕੋਲ ਜਾ ਕੇ ਸ਼ਿਕਾਇਤਾਂ ਕਰਨ ਲੱਗੇ ਕਿ Majithia ਉਹਨਾਂ ਦੇ ਹਲਕਿਆਂ ਦੇ ਵਿੱਚ ਆ ਕੇ ਜੋ ਆਪਦਾ ਧੱਕਾ ਚਲਾਉਂਦਾ ਹੈ। ਸਾਰੇ ਪੁਲਿਸ, ਸਾਰੇ ਅਫਸਰ ਹੋਰ ਕਿਸੇ ਵੀ ਉਸ ਹਲਕੇ ਦੇ ਮੌਜੂਦਾ ਐਮਐਲਏ ਦੀ ਨਹੀਂ ਸੁਣਦੇ ਸੀ, ਸਿਰਫ ਤੇ ਸਿਰਫ Majithia ਦੀ ਚੱਲਦੀ ਸੀ। ਬਹੁਤ ਦੁਖੀ ਹੋਏ ਸਾਰੇ ਐਮਐਲਏ, ਜਿਨ੍ਹਾਂ ਨੇ 2007 ਦੇ ਵਿੱਚ ਜਦੋਂ 2012 ਦੇ ਵਿੱਚ ਦੁਬਾਰਾ ਜਦੋਂ ਅਕਾਲੀ ਦਲ ਸਰਕਾਰ ਬਣੀ ਤਾਂ ਫਿਰ ਮਜੀਠਾ ਦਾ ਬਹੁਤ ਜ਼ਿਆਦਾ ਪ੍ਰਭਾਵ ਹੋ ਗਿਆ। ਸੋ ਮਜੀਠਾ ਨੇ ਕਦੀ ਵੀ ਪਿੱਛੇ ਹਟ ਕੇ ਨਹੀਂ ਵੇਖਿਆ। ਫਿਰ ਮਜੀਠਾ ਮੰਤਰੀ ਬਣਦੇ ਨੇ, ਮਾਲ ਮੰਤਰੀ ਬਣਾਇਆ ਜਾਂਦਾ ਹੈ ਔਰ ਮਾਲ ਮੰਤਰੀ ਬਣਨ ਤੋਂ ਬਾਅਦ ਜਿਹੜਾ ਉਹਨਾਂ ਦਾ ਨਾਮ ਜੁੜਦਾ ਹੈ ਨਸ਼ੇ ਦੇ ਨਾਲ।
ਖੁਦ Majithia ਨਸ਼ਾ ਨਹੀਂ ਵੇਚਦੇ ਸੀ, ਸਿਰਫ ਪੁਸ਼ਤ ਪਨਾਹੀ ਕਰਦੇ ਸੀ ਉਹਨਾਂ ਨਸ਼ੇ ਵੇਚਣ ਵਾਲੇ ਲੋਕਾਂ ਦੀ। ਕਬੱਡੀ ਕੱਪ ਸ਼ੁਰੂ ਕੀਤਾ ਗਿਆ। ਕਬੱਡੀ ਕੱਪ ਜਦੋਂ ਸ਼ੁਰੂ ਹੁੰਦਾ ਹੈ ਤਾਂ ਉਸ ਵਕਤ ਜਿਹੜੇ ਦੇਸ਼ਾਂ ਵਿਦੇਸ਼ਾਂ ਤੋਂ ਇਹ ਕਬੱਡੀ ਖੇਡਣ ਵਾਲੇ ਜਾਂ ਕਬੱਡੀ ਦੇ ਪਲੇਅਰ ਸੀ, ਉਹ ਜਿਹੜੇ Majithia ਦੇ ਨਾਲ ਉਹਨਾਂ ਦੇ ਸੰਬੰਧ ਹੁੰਦੇ ਨੇ ਔਰ ਉਹਨਾਂ ਦੇ ਵਿੱਚੋਂ ਆਉਂਦੇ ਨੇ ਸੱਤਾ ਤੇ ਪਿੰਦੀ। ਇਹ ਨਾਮ ਜਿਹੜੇ ਆਉਂਦੇ ਨੇ, ਇਹ ਹੈ ਤਾਂ ਪਲੇਅਰ ਸੀ, ਪਰ ਸੱਤਾ ਤੇ ਪਿੰਦੀ ਦੇ ਨਾਲ Majithia ਦਾ ਨਾਮ ਜਿਹੜਾ ਇੱਕਮਿੱਕ ਹੋ ਗਿਆ। ਸੱਤਾ ਪਿੰਦੀ Majithia ਦੇ ਯਾਰ ਸੀ, ਜਿਗਰੀ ਯਾਰ, ਜਿਹੜੇ ਕਿ ਕੱਲ੍ਹ ਅਕਾਲੀ ਵਿਧਾਇਕ ਜਿਹੜੇ ਸਾਬਕਾ ਨੇ, ਉਹਨਾਂ ਨੇ ਵੀ ਇਸ ਦੇ ਬਾਰੇ ਜਾਣਕਾਰੀ ਦਿੱਤੀ। ਔਰ ਇੱਕ ਡੀਐਸਪੀ ਜਿਹੜਾ ਕਿ ਇਹ ਪਲੇਅਰ ਸੀਗਾ ਭੋਲਾ, ਉਹ ਭੋਲਾ ਡੀਐਸਪੀ ਕਬੱਡੀ ਦਾ ਜਿਹਨੂੰ ਪੰਜਾਬ ਦੇ ਵਿੱਚ ਚੁਣਿਆ ਹੋਇਆ ਸੀ, ਉਹ ਕਬੱਡੀ ਜਦੋਂ ਸ਼ੁਰੂ ਹੋਈ ਸੀ ਤਾਂ ਭੋਲਾ, ਜਗਦੀਸ਼ ਭੋਲਾ ਨਾਮ ਦਾ ਜਿਹੜਾ ਇਹ ਪਲੇਅਰ ਸੀ, ਇਹਨੇ ਨਸ਼ਾ ਤਸਕਰੀ ਦੇ ਵਿੱਚ ਫੜਿਆ ਜਾਂਦਾ ਹੈ। ਨਸ਼ਾ ਤਸਕਰੀ ਫੜਿਆ ਜਾਂਦਾ ਤਾਂ ਉਸ ਤੋਂ ਬਾਅਦ ਮਜੀਠਾ ਦਾ ਨਾਮ ਆਉਂਦਾ ਹੈ। Majithia ਦਾ ਜਦੋਂ ਨਾਮ 2013 ਦੇ ਵਿੱਚ ਭੋਲੇ ਦੇ ਵੱਲੋਂ ਲਿਆ ਗਿਆ ਤਾਂ ਅਕਾਲੀ ਦਲ ਦੀ ਸਰਕਾਰ ਸੀ। ਅਕਾਲੀ ਦਲ ਦੇ ਕੁਝ ਵਿਧਾਇਕ ਦਬੀ ਆਵਾਜ਼ ਦੇ ਵਿੱਚ ਜਦੋਂ ਪ੍ਰਕਾਸ਼ ਸਿੰਘ ਬਾਦਲ ਦੇ ਕੋਲ ਇਹ ਗੱਲ ਕਰਦੇ ਸੀ ਤਾਂ ਪ੍ਰਕਾਸ਼ ਸਿੰਘ ਬਾਦਲ ਇਸ ਗੱਲ ਨੂੰ ਸਿਰਫ ਤੇ ਸਿਰਫ ਇਹੀ ਕਹਿੰਦਾ ਸੀ ਕਿ ਇਹ ਲੋਕਾਂ ਦਾ ਜਿਹੜਾ ਕਿ ਆਪ ਇਹ ਗੱਲ ਚਰਚਾ ਹੁੰਦੀ ਏ, ਲੋਕ ਸੜਦੇ ਨੇ, ਜਿਹੜੇ ਲੋਕ ਨੇ ਉਹ ਗੱਲਾਂ ਕਰਦੇ ਹੁੰਦੇ ਨੇ। ਪੁਸ਼ਤ ਪਨਾਹੀ ਕਰਦੇ ਰਹੇ Majithia। ਬੀਬੀ ਜੰਗੀਰ ਕੋਰ ਕਹਿੰਦੇ ਕਿ ਜਦੋਂ ਅਸੀਂ ਉਹਨਾਂ ਦੇ ਹਲਕੇ ਵਿੱਚ ਜਾਂਦੇ, Majithia ਦੀ ਆਪਦੀ ਲਾਲ ਬੱਤੀ ਲੱਗੀ ਹੁੰਦੀ, ਨਾਲ ਪੰਜ ਸੱਤ ਹੋਰ ਲਾਲ ਬੱਤੀਆਂ ਵਾਲੀਆਂ ਗੱਡੀਆਂ ਚੱਲਦੀਆਂ ਸੀ। ਉਹ ਲਾਲ ਬੱਤੀ ਵਾਲੀਆਂ ਗੱਡੀਆਂ ਦੇ ਵਿੱਚ ਜਿਹੜਾ ਕਾਲਾ ਤੇ ਚਿੱਟਾ ਮਾਲ ਵਿਕਦਾ ਸੀਗਾ। ਸ਼ਿਮਲਾ, ਦਿੱਲੀ, ਹਰਿਆਣਾ, ਪੰਜਾਬ, ਜੰਮੂ, ਇਹ ਸਾਰੇ ਖੇਤਰਾਂ ਦੇ ਵਿੱਚ ਉਹ ਲਾਲ ਬੱਤੀਆਂ ਵਾਲੀਆਂ ਗੱਡੀਆਂ ਜਾਂਦੀਆਂ ਸੀ ਔਰ ਉਹਨਾਂ ਗੱਡੀਆਂ ਦੇ ਵਿੱਚ ਇਹ ਸਭ ਕੁਛ ਹੁੰਦਾ ਸੀ। ਸੋ ਇਹ ਬੀਬੀ ਜੰਗੀਰ ਕੋਰ ਨੇ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਅਸੀਂ Majithia ਨੂੰ ਜਿਹੜਾ ਰੋਕਣ ਦੀ ਵੀ ਕੋਸ਼ਿਸ਼ ਕੀਤੀ, ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ Majithia ਨਹੀਂ ਹਟੇ। Majithia ਕਹਿੰਦੇ ਸੀ ਕਿ ਲੋਕ ਗੱਲਾਂ ਕਰਦੇ ਨੇ, ਲੇਕਿਨ ਜਿਹੜੀ ਪੁਸ਼ਤ ਪਨਾਹੀ ਕੀਤੀ ਹੈ Majithia ਨੇ ਕੀਤੀ ਹੈ। ਜੋ ਅੱਜ ਅਕਾਲੀ ਦਲ ਦਾ ਹਸ਼ਰ ਹੋਇਆ ਹੈ, ਇਹ Majithia ਦੇ ਕਾਰਨ ਹੋਇਆ ਹੈ। ਉਹ ਕਬੱਡੀ ਕੱਪ ਜਦੋਂ ਸੁਖਬੀਰ ਸਿੰਘ ਬਾਦਲ ਨੇ ਸ਼ੁਰੂ ਕਰਵਾਇਆ, ਉਸ ਵਕਤ ਇਹ ਸਭ ਕੁਝ ਸ਼ੁਰੂ ਹੋਇਆ ਔਰ ਇਹ ਨਸ਼ਾ ਪੰਜਾਬ ਦੇ ਵਿੱਚ ਆਇਆ ਔਰ ਪੰਜਾਬ ਦੇ ਵਿੱਚ ਨੌਜਵਾਨੀ ਨੂੰ ਬਰਬਾਦ ਕੀਤਾ ਗਿਆ। ਜਦੋਂ ਇੱਕ ਹੋਰ ਮਿਨਿਸਟਰ ਦੇ ਪੁੱਤਰ ਦਾ ਨਾਮ ਆਇਆ ਸੀ, ਉਸੇ ਵਕਤ ਉਹਨਾਂ ਤੋਂ ਅਸਤੀਫਾ ਲੈ ਲਿਆ ਗਿਆ, ਲੇਕਿਨ Majithia ਤੋਂ ਅਸਤੀਫਾ ਨਹੀਂ ਲਿਆ ਗਿਆ, ਕਿਉਂਕਿ Majithia ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਾਲਾ ਸਾਹਿਬ ਸਨ।
ਜਿਸ ਨੂੰ ਲੈ ਕੇ ਹਰਸਿਮਰਤ ਕੌਰ ਬਾਦਲ ਜਿਹੜੇ ਤੇ ਸੁਖਬੀਰ ਸਿੰਘ ਬਾਦਲ ਨਾਰਾਜ਼ ਹੁੰਦੇ ਸੀ। ਇੱਕ ਪਾਸੇ ਉਹਨਾਂ ਨੇ ਇਹ ਵੀ ਕਿਹਾ, ਜਦੋਂ ਪ੍ਰਕਾਸ਼ ਸਿੰਘ ਬਾਦਲ ਕੋਲ ਸਭ ਗੱਲ ਇਹ ਪਹੁੰਚ ਗਈ ਤਾਂ ਪ੍ਰਕਾਸ਼ ਸਿੰਘ ਬਾਦਲ Majithia ਨੂੰ ਜਿਹੜਾ ਉਹਨਾਂ ਨੇ ਇਹ ਰੋਕਣ ਦੀ ਵੀ ਕੋਸ਼ਿਸ਼ ਕੀਤੀ, ਪਰ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਨੇ ਦਬਾਅ ਪਾ ਦਿੱਤਾ ਔਰ ਪ੍ਰਕਾਸ਼ ਸਿੰਘ ਬਾਦਲ ਦੇ ਹੱਥ ਬੰਨੇ ਗਏ, ਜਿਸ ਕਾਰਨ ਉਹ ਕਾਰਵਾਈ ਨਹੀਂ ਕਰ ਸਕੇ। ਸੋ ਅੱਜ ਅਕਾਲੀ ਦਲ ਦਾ ਇਹ ਜਿਹੜਾ 25 ਸਾਲ ਰਾਜ ਕਰਨ ਦਾ ਸੁਪਨਾ ਸੀ, ਇਹ ਚਕਨਾਚੂਰ ਹੋ ਗਿਆ, ਕਿਉਂਕਿ ਉਸ ਵਕਤ 25 ਸਾਲ ਰਾਜ ਕਰਨ ਦਾ ਇਹ ਸੁਪਨਾ ਜਿਹੜਾ ਸੀ ਲਗਾਤਾਰ ਇਹ ਚੱਲ ਰਿਹਾ ਸੀ ਔਰ 25 ਸਾਲ ਰਾਜ ਕਰਨ ਦੀ ਜਿਹੜੀ ਇਹ ਅਫਵਾਹ ਸੀ, ਇਹ ਫੈਲੀ ਹੋਈ ਸੀ, ਜਿਸ ਨੂੰ ਲੈ ਕੇ Majithia ਸਾਹਿਬ ਨੇ ਕਦੀ ਸੋਚਿਆ ਨਹੀਂ ਸੀ। ਪਰ ਸਿਆਸਤ ਵਿੱਚ ਜਦੋਂ ਪਹਿਲੀ ਵਾਰ ਆਏ ਔਰ ਉਹਨਾਂ ਨੇ ਆ ਕੇ ਇੰਨਾ ਕੁ ਵੱਡਾ ਇਹ ਜਿਹੜਾ ਗੁਨਾਹ ਕਰਤਾ, ਜਿਹਨੂੰ ਅੱਜ ਅਕਾਲੀ ਦਲ ਜਿਹੜਾ ਖਮਿਆਜਾ ਭੁਗਤ ਰਿਹਾ ਹੈ। ਅਕਾਲੀ ਦਲ ਦੇ ਉੱਪਰ ਲੱਗਿਆ ਇਹ ਧੱਬਾ ਕਦੋਂ ਧੁਪੇਗਾ, ਇਹ ਬਹੁਤ ਵੱਡਾ ਮਿਹਨਤ ਕਰਨੀ ਪਵੇਗੀ, ਲੰਬਾ ਸਮਾਂ ਅਕਾਲੀ ਦਲ ਦਾ ਇਹ ਧੱਬਾ ਤਾਂ ਹਟੇਗਾ ਜੇਕਰ ਬਿਕਰਮ ਸਿੰਘ Majithia ਅਕਾਲੀ ਦਲ ਤੋਂ ਬਾਹਰ ਹੋ ਜਾਂਦੇ ਨੇ, ਉਸ ਤੋਂ ਬਾਅਦ ਅਕਾਲੀ ਦਲ ਦੇ ਉੱਪਰ ਇਹ ਧੱਬਾ ਜਿਹੜਾ ਕਿ ਹਟੇਗਾ। ਸੋ ਅੱਜ ਬੀਬੀ ਜੰਗੀਰ ਕੋਰ ਨੇ ਇਹ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਕਿ ਅਕਾਲੀ ਦਲ ਲਈ ਇਹ ਨਾਂ ਜਿਹੜਾ ਇੱਕ ਧੱਬਾ ਲੱਗਿਆ ਹੈ, ਜਿਹੜਾ ਕਦੀ ਵੀ ਨਹੀਂ ਮਿਟ ਸਕਦਾ। ਸੋ ਅਕਾਲੀ ਦਲ ਨੂੰ ਹੁਣ ਸੱਤਾ ਵਿੱਚ ਆਉਣ ਲਈ ਜਿਹੜਾ ਕਿ Majithia ਨੂੰ ਬਾਹਰ ਕਰਨਾ ਪਵੇਗਾ। Majithia ਅਕਾਲੀ ਦਲ ਪਾਰਟੀ ਤੋਂ ਬਾਹਰ ਹੋਣਗੇ ਤਾਂ ਅਕਾਲੀ ਦਲ ਦੁਬਾਰਾ ਸੱਤਾ ਵਿੱਚ ਆਵੇਗਾ।